ਆਛਾ ਆਇਆ ਵੀਰ ਨਾ ਜੀ ਹਾਂ ਤੇ ਫਟ ਕਰਾਇਆ ਕੋਈ ਪਾਗ ਨੱਟ ਜੀ ਚੱਲ ਜਾਨਾ ਰੋਕ ਨਹੀਂ ਆ ਕਰੀ ਆਪਣਾ ਆ ਰਾਜੂ ਰਿਆ ਕਰੇ ਆ ਬਹੁਤ ਵਧੀਆ ਜਗੜਜਾ ਹੈ ਇਹ ਸਾਡੇ ਪਾਰਟੀ ਰੱਖਦੇ ਆ ਜੀ ਆਹ ਪਾਸਾ ਪਾਸਾ ਕਰੋ ਆਹ ਵਾ ਨਾ ਤੇ ਆਸੂ ਇਹ ਆ ਗन्ने ਕਾਣੇ ਆ ਅੱਛਾ ਜਦੋਂ ਇਹ ਗੰਨੇ ਲੱਗੇ ਕਈ ਵਾਰੀ ਮਤਲਬ ਇੱਕ ਬੰਦੇ ਕੋ ਮਤਲਬ ਨਹੀਂ ਬੰਦੀ ਗੱਲ ਫਿਰ ਦੋ ਬੰਦੇ ਕਰ ਲਾ ਸਕਦੇ ਆ ਬਈ ਜਿੱਦਾਂ ਇਹ ਮਤਲਬ ਇਹਦਾ ਮੋੜ ਦੇ ਪਰ ਇਹ ਤੁਹਾਡੇ ਨਾਲ ਜਿੱਦਾਂ ਕਿਸੇ ਨੇ ਕੰਮੇਰਾ ਰਸਪੀ ਨੇ ਆ ਰਸਪੀ ਨਾ ਘਰ ਵਾ ਰਸਪੀ ਲਈ ਹੈਗਾ ਵਧੀਆ ਘਰ ਤੇ ਵਾਸਤੇ ਪਾਉਂ 10 ਬੋਦੇ ਪੀਣ ਬਹੁਤ ਕੱਢਦਾ ਜਿੰਨਾ ਬੱਤੀ ਹੈ ਕੱਢ ਕੇ ਪੀਂਦੇ ਬਹੁਤ ਵਧੀਆ ਚੀਜ਼ ਨਹੀਂ ਇਹ ਤੋਂ ਕੰਮੇਰਾ 5-6 ਗਲਾਸ ਨਿਕਲ ਆਉਂਦੇ ਤੇ ਤੁਸੀਂ ਇਹਨੂੰ ਪੱਕਾ ਇੱਧਰ ਫੇਟਿੰਦੇ ਵਾ ਇਹ ਮਿੱਟੀ ਨਹੀਂ ਪਈ ਇੱਧਰ ਅੱਛਾ ਬੋਰਾ ਪਾਣਾ ਜਨਾਸੀ ਮੈਂ ਮੱਧਵਾਲ ਆਇਆ ਵਿਆਹ ਦੇ ਕਾਰਨ ਆਇਆ ਸੀ ਮੱਧਵਾਲ ਤੇ ਭਾਜੀ ਕਿੰਦਾ ਭਾਜ ਰਸ ਪੀਨੇ ਆ ਤੰਦੂ ਦਾ ਇੱਕ ਵੀਰਣਾ ਦਿਖਾਣੇ ਛੋਟਾ ਜਿਹਾ ਵੀਰਣਾ ਤੇ ਗੰਨੇ ਲਾਈਵ ਗੰਨੇ ਤਾਜੇ ਕਿੰਨੇ ਵੱਢ ਕੇ ਤੇ ਆਪਾਂ ਇੱਥੇ ਰਸ ਕੱਢਾਂਗੇ ਰਸ ਪੀਨੇ ਨਾ ਹੁਣ ਮੇਰੇ ਗੰਨੇ ਦਾ ਰਸ ਜਿਹੜਾ ਨਾ ਉਹ ਤਕਰੀਬਨ 25 ਰੁਪਏ ਹੋ ਗਿਆ ਸਾਡੇ ਗਿਲੰਦਰ 25 ਰੁਪਏ ਹੋ ਗਿਆ ਤੇ ਸਾਡਾ ਜਿਹੜਾ ਗੰਨਾ ਮੇਰੇ ਖਿਆਲ ਨਾਲ 2-3 ਰੁਪਏ ਦਾ ਦੋ-ਤਿੰਨ ਰੁਪਏ ਤਾਂ ਜਾਂਦਾ ਉਹ 75 ਰੁਪਏ ਦਾ ਗੰਨਾ ਵੇਚਦੇ ਇੱਕ ਗਲਾ ਇੱਕ ਗੰਨੇ ਦੇ ਵਿੱਚੋਂ ਤਿੰਨ ਗਲਾਸ ਕੱਢਦੇ ਕਟੋ-ਕਟ ਇਹਦਾ ਸਾਡੀ ਆਲੀ ਕਿਸੇ ਬਾੜਾ ਭਾਜੀ ਇਹ ਸਾਗੜੀ ਕਿਹਨੋਂ ਤੇ ਜੋ ਕਟਾਫ 500 ਤੋਂ 7 ਕਲਾਸ ਨਿਕਲਦੇ ਆ। ਇਹ ਸਾਗੜੀ ਕਿਸਮ ਦਾ? ਮਤਲਬ ਜਿਹੜਾ ਭੱਜਦਾ ਮੇਰੇ ਕੋਲ ਗੰਨਾ ਹੈ ਨਾ ਜਿਹੜਾ ਗੰਨਾ ਤੁਹਾਡਾ ਕਹਿੰਦਾ ਕਿਹੜਾ ਬਾਜੀ? ਇਹ 85 85 85 ਕਮਾੜ ਜਿਹੜਾ ਉਹ ਚੋਰਾਸ ਬਹੁਤ ਹੁੰਦਾ ਮਿੱਠਾ ਗੰਨਾ ਹੁੰਦਾ। ਉਹ ਚੋ ਜੇ 5 ਕਲਾਸ ਨਿਕਲਦੇ 125 ਰੁਪਏ ਦਾ ਗੰਨਾ ਹੈ। ਵਾਹ ਅੱਲਾ ਦੀ ਵਾਹ। ਤਾਂ ਆਪਾਂ ਕਹਿੰਦੇ ਵੀ ਜੱਟ ਗੁੜ ਨਹੀਂ ਦਿੰਦਾ ਗੰਨਾ ਪਹੁੰਚਣਾ ਪਰ ਜਮਟ ਖਲੇ। ਪਰ ਇਹ ਗੱਲ ਇਹ ਦੇਖੋ ਇਹ ਗੱਲ ਜ਼ਿਮੀਦਾਰ ਨੂੰ ਖੁਦ ਸੋਚਣੀ ਚਾਹੀਦੀ। ਹਾਂ। ਗੰਨੇ ਦਾ ਪਤਾ ਲੈ ਲਓ। ਇਹ ਤੇ ਯੋਰ ਬਹੁਤ ਲੱਗਣਾ। ਇਹ ਕਿਹੜਾ ਕਮਦ ਹੈ ਕਿਹਦੀ ਕਿਸਮ ਦਾ ਇਹ 88 ਥਾਸੀ ਕਿਸਮ ਆ ਇਹ ਇਹਦੇ ਪਾਣੀ ਇਹ ਗੋੜਕਟਣ ਤੇ ਬਹੁਤ ਜ਼ਿਆਦਾ ਕੰਮ ਆਉਂਦਾ ਵਾ ਅੱਛਾ 88 ਹੈ ਤੇ ਇਹ ਜਿਹੜਾ 58 ਆ ਉਹ ਹਾਂ ਸਾਈਡ ਤੇ ਹੈ ਇਹ ਜੀ ਆ ਲੰਬਾਈ ਬਹੁਤ ਜ਼ਿਆਦਾ ਜੀ ਕਿੰਨੇ ਦੀ ਭਾਜੀ ਇਹ 15 ਫੁੱਟ ਦਾ ਹੈ 15 ਫੁੱਟ ਤੋਂ ਉੱਪਰ ਹੀ ਜਿੰਨਾ ਜ਼ਿਆਦਾ ਲੰਬਾਈ ਦੇ ਅੱਛਾ ਤੇ ਇਹ ਚੂਪਣ ਦੇ ਵਿੱਚ ਕਿੱਦਾਂ ਕੱਟਿਆ ਇਹ ਪਰ ਗੋੜ ਵਾਸਤੇ ਸਭ ਤੋਂ ਬੈਸਟ ਕੁਆਲਟੀ ਹੈ ਜਿਹੜਾ ਜਿਹੜਾ 85 ਹੈ ਨਾ ਉਹ ਚੌੜ ਦੀ ਸੋਧੀ ਹੋਈ ਕਿਸਮ ਹੈ 85 ਦੀ ਤੁਸੀਂ ਨਾ ਇੱਕ ਛਿੱਲੜ ਲਾਓਗੇ ਤੇ ਪੂਰੀ ਲੰਬੀ ਲੰਬੀ ਲੱਗੇਗੀ ਪਰ 85 ਨੂੰ ਬਿਮਾਰੀ ਪੈਣ ਲੱਗ ਪਈ ਉਹ ਉਹਦੇ ਵਾਸਤੇ ਭਾੜੀ 100 ਸਪਰੇਆ ਕਰਨੀਆਂ ਪਈਆਂ ਉਹ ਕੋਰਾ ਜੰਡੀਆ ਸਪਰੇਆ ਨਾ ਜਦੋਂ ਕਮਾਲ ਛੋਟਾ ਦਾ ਉਹ ਤੋਂ ਕਰਦੇ ਆ ਨਾ ਤੇ ਫਿਰ ਉਹ ਫੁੰਡੀ ਦੀ ਬੀ ਪਟੜੇ ਤੇ ਤੇ ਇਹ ਜੀ ਇਹ ਜਿੰਨਾ ਹੈ 88 ਇਹ ਸਖਤ ਜੀ ਫੁੰਡੀ ਦੀ ਬਿਮਾਰੀ ਕੋਹ ਹਮਨ ਲੈਂਦੇ ਕਰ ਹਾਂ ਕਮਲ ਬਹੁਤ ਈਆ ਤੇ ਉਹ ਕਮਲ ਲੱਗਦਾ ਕਿ ਯਾਹ ਕਿਹਦਾ ਪੀਗਾ ਸਾਲ ਦਾ ਸਾਡਾ ਇੱਕ ਭਰਾ ਅੱਗੇ ਗਿਆ ਗੰਨੇ ਲੈਣ ਪਰ ਆ ਚਿੱਕੜ ਜਾਉਣ ਕਰਕੇ ਅੱਗੇ ਜਾਣ ਨਹੀਂ ਦੇ ਨਹੀਂ ਤਾਂ ਉਹ ਗੰਨੇ ਜਿਹੜੇ ਵੜਦੇ ਵੀ ਆਪਾਂ ਲਾਈਵ ਦਿਖਾਣਾ ਸੀ ਚਲੋ ਕੋਈ ਨਹੀਂ ਉਹ ਮਿਲਦੇ ਹੋ ਬਾਸਪਤੀ ਕਿਹੜੀ ਆ ਅੱਛਾ 11 21 ਆ ਇਹ ਕਦੋਂ ਤੱਕ ਪੱਕੂਗੀ ਇਹ ਮੇਰੇ ਕੋਲ ਇੱਕ ਮਹੀਨਾ ਲਾਏ ਨਾ ਅੱਛਾ ਇੱਕ ਮਹੀਨਾ ਲਾਏ ਯਾਰ ਪਿੰਡਾਂ ਦੇ ਵਿੱਚ ਆਹ ਚੀਜ਼ ਵੇਖੋ ਬਹੁਤ ਵਧੀਆ ਕਿੰਨੀ ਹਰਿਆਵਲੀ ਆਹ ਵੇਖੋ ਆ ਨਸਲ ਲਾਇਆ ਆ ਆਹ ਪਾਤੀ ਆਲੂ ਲਾਏ ਦੇ ਅੱਛਾ ਇਹ ਆਲੂ ਲਾਏ ਆ ਆਲੂ ਤਾਂ ਕਰ ਬਨੇ ਆ ਨਸਣਾ ਅੱਛਾ ਅੱਛਾ ਅਰੇ ਮਟਰ ਲਾਏ ਦੇ ਓਹ ਸਾਹਮਣੇ ਕੀ ਹੈ ਓਹ ਨਸਲ ਲਾਇਆ ਓਹ ਹਲਦੀ ਹਲਦੀ ਹੋ ਹਾਂਜੀ ਵਾਹ ਜੀ ਵਾਹ ਕਿਆ ਬਾਤਾਂ ਹਾਂ ਤੇ ਫਾਲਦਾਰ ਬੂਟੇ ਲੱਗੇ ਆ ਆਂਕ ਲੱਗੇ ਆ ਆੜੂ ਲੱਗੇ ਆ ਅੰਬੂਰ ਲੱਗੇ ਆ ਕਿਰੋ ਲੱਗੇ ਆ ਆ ਪੀਟ ਰੋਡ ਆ ਇੱਥੇ ਲਾਈ ਜਮੀਨ ਨੂੰ ਹੀ ਲਾਜੀ ਥੋੜਾ ਜਿਆ ਚਿੱਕੜਿਆ ਪਾਣੀ ਗਿੱਲਿਆ ਹੋਣ ਕਰਕੇ ਨਹੀਂ ਤਾਂ ਆਪਾਂ ਵਿੱਚੋਂ ਸਾਰਾ ਦਿਖਾਣਾ ਸੀ ਇਹਨੇ ਖਾਂ ਦੇ ਵਿੱਚ ਭਾਜੀ ਆਪਾਂ ਜਿਹੜੀ ਸਾਗ ਵਾਲੀ ਸਰੋਂ ਦੀ ਕੋ ਵੀ ਦੀ ਤਕਰੀਬਨ ਆਲੋਗ ਸਾਰਾ ਪਿੰਡ ਇੰਨੀ ਜਗ੍ਹਾ ਦੇ ਵਿੱਚੋਂ ਸਾਗ ਖਾ ਸਕਦਾ ਅਸੀਂ ਗੰਦਲ ਬਹੁਤ ਮੋਟੀ ਹੁੰਦੀ ਜੀ ਹਾਂਜੀ ਆਹ ਸਾਰੇ ਸਰੋਂ ਸਾਗ ਵਾਲੀ ਛੋੜੇ ਪੱਤੇ ਵਾਲੀ ਸੀ ਆਹੋ ਉਹ ਕਿਥੋਂ ਸ਼ੁਰੂ ਹੋਣੇ ਹਾਂ ਲੈ ਕੇ ਨਹੀਂ ਇੱਥੇ ਹਾਂ ਹਰ ਹੋਣੀ ਸ਼ੁਰੂ ਹੋ ਗਈ ਭਾਜੀ ਜੀ ਜੀ ਸ਼ੁਰੂ ਹੋ ਉਹ ਵੀ ਹਲਦੀ ਅੱਗੇ ਉਹ ਵੀ ਹਲਦੀ ਤਾਂ ਬੇਦਰੀ ਜੀ ਆਪਣੇ ਨਾ ਸਬਜ਼ੀ ਆ ਬਿਜਣੀ ਚਾਹੀਦੀ ਆ ਉਸ ਤੋਂ ਅਗਲੇ ਬੰਦੇ ਆਪਾਂ ਤੋਰੀਆ ਵੇਚਿਆ ਭਾਜੀ ਅੱਛਾ ਤੋਰੀਆ ਤੋਰੀਏ ਤੋਂ ਬਾਅਦ ਉਕੀਆ ਦੇ ਉੱਪਰ ਆ ਉਸ ਤੋਂ ਬਾਅਦ ਅਸੀਂ ਜਿਹੜਾ ਵੇਚੋ ਤੇ ਸਰੋਂ ਸਰੋਂ ਘੇਰ ਦੇਣੀ ਆ ਤੋਰੀਆ ਵੱਢ ਲਿਆ ਜਾਣਾ ਬਾਅਦ ਸਰੋਂ ਠੀਕ ਅੱਛਾ ਜੀ ਇਹ ਆਗੇ ਜੀ ਗੰਨੇ ਇਹ ਸਾਡੇ ਇਹ ਭਾਜੀ ਸਾਡੇ ਕਿਸਾਨ ਜੀ ਦੇ ਪ੍ਰਧਾਨ ਵੀ ਆ ਅੱਛਾ ਜੀ ਚਲੋ ਅੱਜ ਜੂਸ ਪੀਨੇ ਆ ਜੀ ਤਾਜ਼ਾ ਕੱਢ ਕੇ ਤਾਜ਼ੇ ਗੰਨੇ ਵੱਢ ਕੇ ਤੇ ਜੂਸ ਜਿਹੜਾ ਪੀਣ ਲਗੇ ਆ ਸ਼ਹਿਰ ਵਿੱਚ ਤਾਂ ਬੜੀ ਬਾਰ ਪੀਤਾ ਲੇਕਿਨ ਜਿਹੜਾ ਅਜਿਹੀਆਂ ਜੇ ਜੂਸ ਹੋ ਇਹਦੇ ਵਰਗਾ ਕੋਈ ਵੀ ਜੂਸ ਨਹੀਂ ਪਹਿਲਾਂ ਪੀਤਾ ਹੋਇਆ ਕਿਉਂਕਿ ਤਾਜ਼ਾ ਤੇ ਫਰੈਸ਼ ਜੂਸ ਇਹ ਜੋ ਗੰਨਾ ਵੱਢ ਕੇ ਲਿਆਉਂਦੇ ਹੋ ਇਹਨੂੰ ਵੀ ਦੇਖਦੇ ਹੋ ਕਿ ਕਿੰਦਾ ਦਾ ਮਤਲਬ ਕਦਾ ਮਨਾਈ ਸਦਾ ਸਵਾ ਨਹੀਂ ਨਹੀਂ ਮਿੱਠਾ ਗਾੜੀ ਉਹਨੂੰ ਬਸ ਸੜਾ ਬਾਅਦ ਤੱਕ ਵੈਸੇ ਜਿੰਨੇ ਪੱਕੇ ਜਿੰਨੇ ਹੋਣ ਕਿੰਨੇ ਪੱਕੇ ਇਹ ਮੈਂ ਜਿਹੜਾ ਗੰਨਾ ਤੁਸੀਂ ਲੈ ਕੇ ਆਉਂਦੇ ਹੋ ਇਹਨੂੰ ਤੁਸੀਂ ਦੇਖਦੇ ਚੈੱਕ ਕਰਦੇ ਹੋ ਕਿ ਆ ਮਤਲਬ ਮਿੱਠਾ ਹੋ ਸਰਾ ਜਾਂ ਨਹੀਂ ਇਹ 85 ਕਿਸ਼ਾਂ ਭਾਜੀ ਵੀ ਬਿਠੀ ਹੁੰਦੀ ਹੈ ਇਹ ਮੋਡਾ ਨਾ ਪਿਛਲੇ ਸਾਲ ਦਾ ਹੈ ਮੋਡਾ ਜਿਹੜਾ ਜਿਹੜਾ ਤਾਜ਼ਾ ਲੱਗ ਪਰ ਐਸੇ ਸੀਜ਼ਨ ਦਾ ਲੱਗਾ ਉਹਨੂੰ ਸਾਨਮਾ ਬੋਲਦੇ ਆ ਉਸ ਤੋਂ ਵੱਡਾ ਹਾਂ ਤੇ ਜਿਹੜਾ ਮੋਡਾ ਤੋਂ ਅਗਲਾ ਹੁੰਦਾ ਇਹ ਮੋਡਾ ਤੋਂ ਬਾਅਦ ਜਿੰਨਾ ਮਰਜ਼ੀ ਰੱਖ ਲੋ ਸਾਫ਼ ਸੀ ਗੱਲ ਆ ਉਹਨੂੰ ਫਿਰ ਤਰਮੋਡਾ ਤਰਮੋਡਾ ਇਤਰਾਉ ਪਾ ਲਈ ਆ ਵੀ ਆ ਇੱਥੇ ਦੇਖ ਆ 골ਡਨ ਐਪਲ ਦਾ ਬੂਟਾ ਜੇ 골ਡਨ ਦਾ ਬੂਟਾ ਅੱਛਾ 골ਡਨ ਐਪਲ ਅੱਛਾ ਜੇ ਤਕਰੀਬਨ 8-10 ਮਿੰਟ ਦਾ ਹੈ ਅੱਛਾ 8-10 ਮਿੰਟ ਹਾਂ ਆਪੇ ਇਹਨੂੰ ਕਿੰਨੇ ਚਿਰ ਬਾਅਦ ਲੱਗਿਆ ਇਹ 3 ਸਾਲ ਬਾਅਦ 3 ਸਾਲ ਆ ਆ ਹੈਗਾ ਜੇ ਤਾਂ ਪਿੱਛੇ ਲੱਗਿਆ ਹਾਂ ਜੀ ਬਹੁਤ ਜੰਨ ਦੇ ਨੇ ਆ ਆ ਗਿਆ ਆ ਗਿਆ ਬਾਰਾ ਮਾਸੀ ਆਮ ਆਹ ਠੀਕ ਇਹਨੂੰ ਤਾਂ ਛੇਤੀ ਲੱਗ ਜਾਂਦਾ ਫਲ ਹਾਂ ਜੀ ਲੱਗੇ ਯਾਰ ਬਾਰੇ ਬੁੱਤੇ ਲੱਗੇ ਲੱਗਦੇ ਬੇਚਾਰੇ ਇਹਦੇ ਨਹੀਂ ਪਹਰੇ ਇਹ ਆ ਆ ਆ ਮਰੀ ਹੈ ਗਾ ਜੇ ਕੱਪੂ ਕੋਛੇ ਦਾ ਬੁੱਤਾ ਆਹ ਵਾਹ ਫਸ ਤੋਂ ਇਸੇ ਲਗਾੜ ਦਾ ਲਗਾੜਦਾ ਹਾਂ ਜੀ ਉਹ ਅੱਗੇ ਉਹ ਅੱਗੇ ਕਿੰਨੂ ਇਹਨੂੰ ਵੀ ਜਦੋਂ ਫਲ ਪੈ ਗਿਆ ਬਹੁਤ ਜਲਦੀ ਹਾਂ ਜੀ ਚਾਚਾ ਮੇਰੇ ਘਰ ਬੜਾ ਮੇਰੇ ਤਰਾਈ ਪਾਜੀ ਬਬਲ ਐਸਾ ਬਦੇ ਤੇ ਪਟਿ ਲਿਆ ਵੀਰ ਜਾ ਫਾਗੇ ਬਾਤ ਨਾ ਵੀ ਕਰਨ ਦੇ ਕੇ ਨਾ ਤੀ ਕੋਈ ਨਾ ਤਾ ਵੀਰ ਅਰਜਨ 555 ਪਾਜੀ ਮੇਰੇ ਵੀ ਬਾਤ ਕਰ ਰੋਟਾ ਰੱਖਨੇ ਆਗੇ ਉਪਰ 10 ਕਿਹਾ ਹੀ ਉਹ ਲੈ ਵੀ ਉਹ ਵੀ 10 ਨੂੰ ਨਹੀਂ ਲੈਂਦਾ ਕਹਿੰਦਾ 10 ਪਹਿਲਾ 10 ਕਿਹਾ ਹੀ ਪਰ ਦੱਸ ਦੇ ਤੱਕ ਤਾਂ ਹੋਰ ਦੇ ਨਾ ਨਹੀਂ ਝੂਠਾ ਇਹ ਮੈਂ ਤੁਮ ਦੇ ਖੁਸ਼ੀ ਦੇ ਇਹ ਮੈਂ ਤਾਜ਼ਾ ਕਰਾ ਤਾਜ਼ਾ ਪੀ ਤੂੰ ਨਾ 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 ਮੋੜ ਰਾਈ ਪਰ ਇਹ ਤਾਂ ਮੈਂ ਝੂਠਾ ਨਹੀਂ ਕਹ ਬਾਬਾ ਹਲ ਤੇਰੇ ਪੁੱਤ ਜੀ ਲਿ ਜਾ ਵੀਰ ਹੈ ਕਿ ਬਾਈ ਬਾਈ ਨਹੀਂ ਕਰਾਈ ਜਾ ਤੇਰੇ ਪੁੱਤ ਜੀ ਲਿ ਜਾ ਕਾ ਵੀ ਦੀ ਤੇਰਾ ਪੁੱਤ ਜੀ ਜਾ ਸਿੱਧੜੀ ਅਮਰੀਕਾ ਦੇ ਆਹ ਫੜਾਵਾ ਫੜਾਵਾ ਫੜਾ ਫੜੋ ਲਓ ਖੁਦ ਜੰਗ ਰਥੰਡੇ ਨੂੰ ਆਹੋ ਆਹ ਤਾ ਬਟਾਇਆ ਆਪਰੇ ਤਾ ਬਟਾ ਕਪੜੇ ਬੋਲਾ ਲਾਈਂ ਬੋਲਾ ਜੰਗ ਰਥੇ ਤੇ ਬੋਲੇ ਤੁਰੋ ਹਾਂ ਇਹਨੂੰ ਸਾਫ਼ ਕਰਨ ਲਈ ਚਲਾ ਰਹੇ ਹਾਂ ਹਾਂ ਜੀ ਹੂੰ ਨਮਕਾ ਬਰਫਾ ਉਹ ਬਾਦ ਬਣ ਕੋ ਹਾਂ ਉਹ ਲੈ ਆ ਲਗੇ ਭਾਰੀ ਅੱਜ ਤੋਂ 8000 ਦਾ ਆਉਣਾ ਜੱਜ ਲੈ ਲਕਰਾਂ ਉਹ ਛੋਟੀ ਛੀ ਲੈ ਲਿਆ ਕਰੋ ਵਾਇਰ ਵੀ ਸਾਡੀ ਦੂਰ ਹੋ ਜਿੰਦੀ ਬਰਫ ਕੀ ਕਾਰਨ ਤੋਂ ਨਹੀਂ ਹੈ ઓણીય થોડી પર એ ભાઈ પૂરી મારા દેતી રહ્યા છે ટીનો પર આ ફર્સ્ટ ફોમ સાપથી નહીં ਤੇ ਇਹਨਾਂ ਬੰਦੇ ਲੱਗੇ ਆ ਕੁਛ ਨੁਕਸ ਕਰਨਗੇ ਆ ਲਾਗੇ ਆ ਗਿਆ ਪਲਾ ਮੋਤੀ ਦਾ ਕਰ ਰਹੇ ਹਾਂ ਬਸ ਦੇ ਨਾ ਕੋਈ ਹੋ ਰਿਹਾ ਨਾ ਨਾ ਨਹੀਂ ਬਸ ਨਾ ਕਿਦਾ ਪਾਣੀ ਟੰਕਣੋ ਰਾਬੀ ਤੋਂ ਦਿੰਦਾ ਹੋਣਾ ਤੇਰੇ ਆਏਗੀ ਆਹੋ ਸਾਰੇ ਪਾਣੀ ਤੋਂ ਜਿਆ ਮੱਤ ਚੋ 촬 <목소리도> ਆਪਾਂ ਕੋਲੇ ਲੈ ਕੇ ਜਾਂਦੇ ਚੁਕਾਉਣਾ ਨਹੀਂ ਚਾਹੀਦੀ ਇਕੱਲੀ ਰੋਪ ਹੀ ਨਹੀਂ ਕੋਈ ਕੁਛ ਨਾ ਪਾਓ ਹਾਂ ਇਕੱਲੀ ਰੋਪ ਹੀ ਹੋ ਜੇ ਪੂਰਾ ਫਾਇਦਾ ਲੈਣਾ ਨਿੰਬੂ ਛਿੰਦੂ ਕੁਝ ਨਾ ਪਾਓ ਸਾਬਰ ਹੋਵੇ ਇਹ ਰੋ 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 ਪਟਨੀ ਆ ਗਈ ਸਭ ਕਰਦੇ ਨੇ ਨਿਕੋਟਾ ਨਾ ਪਹੁੰਚਦਾ ਨਾ ਖੰਡਾ ਪਹੁੰਚਦਾ ਉਹ ਤਾਂ ਚਲਿੰਗ ਨੂੰ ਬੰਦੇ ਉਹਨਾਂ ਦਾ ਵੀ ਤਾਂ ਆਣਾ ਨਹੀਂ ਪੜ ਵੀ ਕਿਤੇ ਆ ਆਹ ਇਹ ਚੋ ਬੋਣਾ ਕਰਦਾ ਬੱਸ ਉਹ ਜੇ ਕੰਮ ਨਾ ਕਰੋ ਆ ਮੈਂ ਨਹੀਂ ਕੋਈ ਪੜ ਰੋੜਾ ਇਹ ਇਹਨੂੰ ਕਹਿੰਦਾ ਵੀ ਆਪਣੇ ਮੇਲੇ ਦੇ ਕਹਿੰਦੇ ਆਪਣੇ ਕੁਵਾਦੀ ਰੋ ਰਾਤ ਦਿਲੂਸ ਦੀ ਹਾਂ ਉਹ ਪਹਿਲਾਂ ਪਹਿਲੇ ਮੁੱਢੇ ਦਾ ਲੈਣਾ ਹੈ ਕਿ ਮੁੱਢੇ ਆਲੇ ਪਹਿਲੇ ਬੋਬ ਬਠਾ ਕਿਹਦੇ ਨਾਮ ਮਠਾ ਦਫੰਜਾ ਸੀ ਕੋਮਨ ਸਾਹਿਬ ਰਾਸ਼ਟਰੀ ਸਾਹਿਬ ਵੀ ਪੀ ਕੇ ਵੇਖੋ ਤੇ ਰਾਸ਼ਟਰੀ ਜਿਹੜੇ ਪ੍ਰਵਾਸੀ ਵੇਦੇ ਸ਼ਹਿਰਾਂ ਦੇ ਉਹਨਾਂ ਦੇ ਵੇਖੋ ਇਹ ਤਾਂ origignal ਹੈ live ਕਿੱਡੇ origignal ਹੈ ਕਿੰਨੇ ਪੁਰਾਣੇ ਨੇ ਇਹਨਾਂ ਵੇਹ ਜਦੋਂ ਨਾ ਆਪਾਂ ਵਟੇ ਰੱਖੀ ਜੀ 2-3 ਦਿਨ ਬਾਅਦ ਰਸ ਚੱਲ ਪੈਂਦੀ ਮੰਨ ਲਓ ਕਿੰਨਾ ਖਰਾਬ ਹੋ ਜਾਂਦਾ ਆਪਾਂ ਉਹ ਰਸ ਪੀਂਦੇ ਆ ਤੇ ਆਪਾਂ ਨੂੰ ਨੂੰਮੋਸ਼ ਹੋ ਲੱਗ ਜਾਂਦੇ ਜਾਂ ਕਿ ਅੰਦਰ ਬੰਤੇ ਹੋਏ ਆ ਜਾਂਦੇ ਆ ਆਹ ਜੀ ਫਰੈਸ਼ ਫਰੈਸ਼ ਰਸ ਆ ਤਾਜ਼ੇ ਕਿੰਨੇ ਵੱਡੇ ਆ ਕਿੱਦਿਆ ਜਿਹੜਾ ਕੋਈ ਵੀ ਨੁਕਸਾਨ ਨਹੀਂ ਹੈ ਔਰ ਇਹਦਾ ਫਾਇਦਾ ਹੈ ਇਹਦੇ ਵਿੱਚ ਆਪਾਂ ਨਿੰਬੂ ਪਾਇਆ ਪੁਦੀਨਾ ਪਾਇਆ ਤੇ ਅਦਰਕ ਪਾਇਆ ਟੇਸਟ ਆਉਂਦਾ ਵੀ ਵਾਕਈ ਉਹਨਾਂ ਲੱਪੇਂਡ ਦੇ ਵਿੱਚ ਇੱਕ ਕਿੰਨਾ ਖਜ਼ਾਨਾ ਪਿੰਡਾਂ ਵਿੱਚ ਜਿਹੜੇ ਆਪਾਂ ਇਹ ਚੀਜ਼ ਨੂੰ ਆਪਾਂ ਬਾਹਰੋਂ ਜਾ ਕੇ ਮੁੱਲ 25-25 ਰੁਪਏ ਦਾ ਗਲਾਸ ਪੀਨੇ ਆ ਤੇ ਆ ਖਜ਼ਾਨਾ ਪਿੰਡਾਂ ਵਿੱਚ ਰਹੀ ਹੈ। ਆਹ ਭਾਜ ਨਾ ਰੋਕ ਕੇ ਪਛੜੇ ਤੁਸੀਂ ਪੀਨੇ ਪੀਓ ਗੱਲ ਕਰੋ। ਦੇਦੂ ਸ਼ਹਿਰ ਚੋਂ ਕਫਰੀ ਆਈਸਕ੍ਰੀਮ ਜਾਂਦੀ ਆਈਸਕ੍ਰੀਮ ਕਿਆ ਨੀ ਯਾਰਾ ਮਾੜੀ